ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿਤ। ਜਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਫਲਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੈ, ਕਰ ਕਿਰਪਾ ਦੀਆ ਮਿਲਾਇ। ਫਲਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਇ। ਸੇ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਇ। ਇਛ ਪੁੰਨੀ ਵੱਡ ਭਾਗਣੀ, ਵਰ ਪਾਇਆ ਹਰ ਰਾਇ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਇ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨ ਲਾਇ। ਹਲਤ ਪਲਤ ਸਵਾਰਿਅਨ, ਨਿਹਚਲ ਦਿੱਤਿਆਂ ਨ ਜਾਇ। ਸੰਸਾਰ ਸਾਗਰ ਤੇ ਰਖਿਅਨ, ਬਹੁ ਨ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲਗਣ ਨਿਤ ਸਲਾਹੀਐ, ਜਿਸ ਨੂੰ ਤਿਲ ਨ ਤਮਾਇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਕਰੇ। ਸਰਬ ਸੁਖਾਂ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੈ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਗਣ ਦਾ ਸੰਗਰਾਂਦ, ਫੱਗਣ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਆਓ ਵਿਚਾਰ ਸਰਵਣ ਕਰੀਏ। ਫਲਗਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਗੁਰੂ ਸਵਾਰਿਓ, ਬਾਰਾਂ ਮਹੀਨੇ, ਬਾਰਾਂ ਰਾਸਾਂ ਔਰ ਬਾਰਾਂ ਮਾਹਾਂ ਦੇ ਵਿੱਚ ਇੱਕ ਪੌੜੀ ਦਾ ਕੰਮ ਕਰਦੇ ਨੇ, ਇੱਕ ਡੰਡਿਆਂ ਦਾ ਕੰਮ ਕਰਦੇ ਨੇ। ਜਿਵੇਂ ਕਿਸੇ ਇਮਾਰਤ ਦੇ ਉੱਪਰ ਚੜ੍ਹਨਾ ਹੋਵੇ, ਡੰਡਾ ਦਰ ਡੰਡਾ, ਪੌੜੀ ਦਰ ਪੌੜੀ ਆਪਾਂ ਉੱਪਰ ਚੜ੍ਹਦੇ ਹਾਂ। ਇਸੇ ਤਰ੍ਹਾਂ ਹੀ ਪਿਆਰਿਓ, ਇਹ ਬਾਰ੍ਹਵਾਂ ਡੰਡਾ, ਚੌਦਾਂ ਸ਼ਬਦ, ਡੰਡਾ ਦਰ ਡੰਡਾ, ਚੇਤਰ ਤੋਂ ਲੈ ਕੇ ਫੱਗਣ ਦਾ ਅਖੀਰਲਾ ਡੰਡਾ, ਭਾਵ ਪਰਮੇਸ਼ਰ ਨੂੰ ਮਿਲਣ ਦਾ ਮਾਰਗ ਜਿਹੜਾ ਹੈ, ਉਹ ਰਸਤਾ ਉਪੰਦ ਅਖੀਰਲਾ। ਕਹਿਣ ਦਾ ਭਾਵ ਵੀ ਜਿੱਥੋਂ ਤੱਕ ਆਹਿਸਤਾ ਆਹਿਸਤਾ ਅਸੀਂ ਖੇਚਲ ਕਰਦੇ ਕਰਦੇ ਸਤਿਗੁਰੂ ਨੂੰ ਮਿਲਣ ਵਾਸਤੇ ਪਹੁੰਚੇ, ਉਹ ਅਖੀਰਲੇ ਮਹੀਨੇ ਦਾ ਸ਼ਬਦ, ਸਾਲ ਦਾ ਅਖੀਰਲਾ ਮਹੀਨਾ। ਔਰ ਸਤਿਗੁਰੂ ਕੀ ਕਹਿੰਦੇ? ਕਹਿੰਦੇ ਫਲਗਣ ਆਨੰਦ ਉਪਾਰਜਨਾ।
ਪਿੱਛੇ ਜਿਵੇਂ ਜਿਵੇਂ ਚੱਲਦੇ ਗਏ, ਪ੍ਰਮਾਤਮਾ ਦੀ ਕਿਰਪਾ ਹੋਈ, ਹੁਣ ਮਾਲਕ ਨੂੰ ਮਿਲਣ ਦਾ ਸਮਾਂ ਆ ਗਿਆ। ਹਿਰਦੇ ਦੇ ਵਿੱਚ ਆਨੰਦ ਉਪਜਿਆ, ਮਿੱਠੀ ਮਿੱਠੀ ਰੁੱਤ ਆਈ, ਸਰਦੀ ਗਈ, ਗਰਮੀ ਦਾ ਆਗਮਨ ਹੋਇਆ, ਬਸੰਤ ਰੁੱਤ ਆਈ, ਪ੍ਰਫੁੱਲਤਾ ਆਈ ਔਰ ਸਹਿਜੇ ਸਹਿਜੇ ਹੋਲੀਆਂ ਦਾ ਸਮਾਂ ਆਇਆ ਔਰ ਮੌਸਮ ਦੇ ਵਿੱਚ ਬੜਾ ਵੱਡਾ ਬਦਲਾਅ ਆਇਆ। ਮਨ ਨੂੰ ਖੁਸ਼ੀ ਹੋਈ, ਉਤਸ਼ਾਹ ਆਇਆ। ਪ੍ਰਗਟ ਸੱਜਣ ਜਦੋਂ ਪ੍ਰਮਾਤਮਾ ਸਾਡੇ ਹਿਰਦੇ ਘਰ ਦੇ ਵਿੱਚ ਆ ਗਿਆ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਕਿਹੜਾ ਪਿਆਰਿਓ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਅਕਾਲ ਪੁਰਖ ਨੂੰ ਮਿਲਾਉਣ ਦਾ ਰਸਤਾ ਦੱਸਣਾ ਹੈ ਦੱਸਿਆ, ਉਹਨਾਂ ਦੀ ਕਿਰਪਾ ਦੇ ਨਾਲ ਪਰਮਾਤਮਾ ਸਾਡੇ ਹਿਰਦੇ ਘਰ ਦੇ ਵਿੱਚ ਵਸ ਗਿਆ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਹੀਂ ਜਾਏ। ਤੇ ਪਿਆਰਿਓ, ਜਦੋਂ ਕਮਰਾ ਸਾਫ਼ ਕੀਤਾ ਹੋਵੇ, ਚੰਗੇ ਵਿਛਾਉਣੇ ਵਿਛਾਏ ਹੋਣ, ਸੋਹਣਾ ਕਮਰਾ ਬਣਾਇਆ ਹੋਵੇ, ਪ੍ਰਭੂ ਪਤੀ ਘਰ ਦੇ ਵਿੱਚ ਆਇਆ ਹੋਵੇ ਤੇ ਫਿਰ ਪਿਆਰਿਓ ਆਨੰਦ ਤਾਂ ਬਣੇਗਾ ਹੀ ਨਾ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਹੀਂ ਜਾਏ, ਫਿਰ ਦੁੱਖ ਨਹੀਂ ਪਾਉਂਦੇ ਪਿਆਰਿਓ ਸੋਹਣੀ ਸੇਜ ਤੇ ਜਦੋਂ ਪ੍ਰਭੂ ਪਤੀ ਘਰ ਆ ਕੇ ਵਸ ਜਾਂਦਾ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਮਨ ਦੀਆਂ ਇੱਛਾਵਾਂ ਸਨ, ਚੇਤਰ ਤੋਂ ਲੈ ਕੇ ਬਿਲਬਿਲੇ ਲੈ ਰਹੇ ਸੀ ਮਾਲਕ ਦੇ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੋੜ, ਔਰ ਫੱਗਣ ਦੇ ਮਹੀਨੇ ਵਿੱਚ ਆ ਕੇ ਪਰਮੇਸ਼ਰ ਨੇ ਕਿਰਪਾ ਕੀਤੀ, ਸਾਡੇ ਹਿਰਦੇ ਘਰ ਦੇ ਵਿੱਚ ਆ ਵਸਿਆ। ਸੋ ਅੱਗੇ ਸਤਿਗੁਰੂ ਕਹਿੰਦੇ, ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਮਾਲਕ ਦੀ ਕਿਰਪਾ ਦੇ ਨਾਲ ਪ੍ਰਭੂ ਪਤੀ ਆਣ ਕੇ ਵਸ ਗਿਆ। ਮਿਲ ਸਹੀਆਂ ਮੰਗਲ ਗਾਵੇ ਗੀਤ ਗੋਬਿੰਦ ਉਲਾਏ। ਤੇ ਫਿਰ ਮਿਲ ਕੇ ਰਲ ਕੇ ਅਸੀਂ ਉਸ ਦੇ ਦਰ ਦੇ ਉੱਤੇ ਉਸ ਪਰਮੇਸ਼ਰ ਦੇ ਗੁਣਗਾਨ ਕਰਦੇ ਪਏ ਹਾਂ, ਉਹਦੇ ਸੋਹਲੇ ਗਾਉਂਦੇ ਪਏ ਹਾਂ, ਕਿਉਂਕਿ ਸਤਿਗੁਰੂ ਸਾਡੇ ਹਿਰਦੇ ਘਰ ਵਿੱਚ ਆ ਵਸਿਆ ਹੈ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਪਿਆਰਿਓ, ਇਸ ਪਰਮਾਤਮਾ ਵਰਗਾ ਹੋਰ ਦੂਸਰਾ ਕੋਈ ਨਹੀਂ ਜਿਹੜਾ ਇਹ ਜਗ੍ਹਾ ਲੈ ਲਵੇ, ਇਸ ਮਾਲਕ ਦੀ ਜਗ੍ਹਾ, ਕਿਉਂਕਿ ਇਹ ਉਹ ਮਾਲਕ ਹੈ ਜਿਹੜਾ ਸਾਡੇ ਤੋਂ ਪਹਿਲਾਂ ਵੀ ਸੀ, ਸਾਡੇ ਚੱਲ ਰਹੇ ਸਮੇਂ ਦੇ ਵਿੱਚ ਵੀ ਹੈ ਤੇ ਅਖੀਰਲੇ ਸਮੇਂ ਵੀ ਸਾਡੀ ਬਾਂਹ ਇਸੇ ਮਾਲਕ ਨੇ ਪਕੜਨੀ ਹੈ।
ਸੋ ਅੱਗੇ ਦੱਸਦੇ ਨੇ ਕਿ ਹਲਤ ਪਲਤ ਸਵਾਰੀਆਂ ਨਿਹਚਲ ਦਿੱਤੀਆਂ ਨ ਜਾਏ। ਪਿਆਰਿਓ, ਇੱਥੇ ਵੀ ਤੇ ਅਗਲੀ ਦਰਗਾਹ ਦੇ ਵਿੱਚ ਵੀ ਸਾਡਾ ਸਹਾਈ ਇਸੇ ਨੇ ਬਣਨਾ ਹੈ, ਹੋਰ ਕਿਸੇ ਨੇ ਨਾਲ ਨਹੀਂ ਬਣਨਾ ਪਿਆਰਿਓ। ਸੰਸਾਰ ਸਾਗਰ ਤੇ ਰੱਖਿਆ ਨ ਬਹੁ ਨ ਜਨਮੇ ਧਾਏ। ਇਹ ਸਾਗਰ ਜਿਹੜਾ ਪਿਆਰਿਓ ਦੋ ਤਰ੍ਹਾਂ ਦਾ ਹੈ, ਇੱਕ ਸਾਗਰ ਹੈ ਪਾਣੀ ਵਾਲਾ, ਇੱਕ ਸਾਗਰ ਹੈ ਦੁਨੀਆ ਵਾਲਾ। ਤੇ ਜਿਵੇਂ ਕਿ ਚਰਪਟਨਾਥ ਨੇ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਬੋਲ ਕੇ ਕਿਹਾ ਸੀ, ਦੁਨੀਆ ਸਾਗਰ ਦੁੱਤਰ ਤਰੀਏ ਕਿਉ ਕਰ ਪਾਈਏ ਪਾਰੋ, ਬੋਲੇ ਚਰਪਟ ਉਧੂ ਨਾਨਕ ਦਿਓ ਸੱਚਾ ਵਿਚਾਰੋ। ਐ ਬਾਬਾ ਨਾਨਕ, ਮੈਨੂੰ ਦੱਸ, ਪਾਣੀ ਵਾਲਾ ਸਮੁੰਦਰ ਤਰ ਜਾਈਦਾ, ਦੁਨੀਆ ਵਾਲਾ ਕਿਵੇਂ ਤਰਨਾ? ਹੁਣ ਜਿਹੜਾ ਪਿਆਰੋ ਚਰਪਟ ਨਾਥ ਸੀ ਨਾ, ਉਹਦੇ ਤੇ ਬੜੀ ਪਰਮੇਸ਼ਰ ਦੀ ਕਿਰਪਾ ਸੀ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਚਰਪਟ ਨਾਥ ਤੂੰ ਤੇ ਪਰਗਰਾਮੀ ਹੈ, ਤੂੰ ਤੇ ਇਹ ਤਰ ਗਿਆ ਹੈ, ਹੋਰ ਕੋਈ ਸਵਾਲ ਕਰੇ ਤੇ ਮੈਂ ਉਹਨੂੰ ਜਵਾਬ ਦੇਵਾਂ, ਤੈਨੂੰ ਮੈਂ ਜਵਾਬ ਕਿਵੇਂ ਦੇਵਾਂ? ਤੂੰ ਇਸ ਦੁਨੀਆ ਵਾਲੇ ਸਾਗਰ ਨੂੰ ਤਰ ਕੇ ਅੱਗੇ ਲੰਘ ਗਿਆ। ਕਹਿਣ ਦਾ ਭਾਵ ਕਿ ਦੁੱਤਰ ਸਾਗਰ ਹੈ ਦੁਨੀਆ ਦੇ ਵਿੱਚ ਵਿਚਰਨਾ। ਤੇ ਇਹ ਸਤਿਗੁਰੂ ਵੀ ਇਹੀ ਗੱਲ ਕਰ ਰਹੇ ਨੇ, ਸੱਚੇ ਪਾਤਸ਼ਾਹ ਜੀਓ, ਹਲਤ ਪਲਤ ਸਵਾਰਿਆਂ ਨੂੰ ਨਿਹਚਲ ਦਿੱਤੀਆਂ ਨ ਜਾਏ, ਸੰਸਾਰ ਸਾਗਰ ਤੇ ਰੱਖਿਆ, ਸੰਸਾਰ ਦੇ ਸਾਗਰ ਤੇ ਵੀ ਰੱਖਿਆ ਕਰਦੇ ਨੇ। ਬਹੁ ਨਾ ਜਨਮੇ ਧਾਏ। ਪਿਆਰਿਓ, ਦੁਬਾਰਾ ਜੰਮਣ ਮਰਨ ਦੇ ਗੇੜ ਵਿੱਚ ਮਨੁੱਖ ਨਹੀਂ ਜੇ ਪੈਂਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਮਾਲਕ, ਜੀਭਾ ਸਾਡੀ ਇੱਕ ਹੈ, ਤੇਰੇ ਗੁਣ ਬੇਅੰਤ ਨੇ ਤੇ ਤੇਰੇ ਚਰਨਾਂ ਤੇ ਸਿਰ ਰੱਖਾਂਗੇ, ਤੇਰਾ ਆਸਰਾ ਲਵਾਂਗੇ ਤੇ ਤਰ ਜਾਵਾਂਗੇ, ਤੂੰ ਹੀ ਕਿਰਪਾ ਕਰਨੀ ਹੈ। ਫਲਗਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾ ਹੈ। ਤੇ ਫੱਗਣ ਦੇ ਮਹੀਨੇ ਦੇ ਵਿੱਚ ਕਿਹਨੂੰ ਸਲਾਹੀਏ ਪਿਆਰਿਓ? ਜਿਹਨੂੰ ਮਾਸਾ ਵੀ ਤਮਾ ਨਹੀਂ ਅਕਾਲ ਪੁਰਖ ਪਰਮਾਤਮਾ ਨੂੰ, ਹਰ ਵੇਲੇ ਆਪਣੇ ਹੱਥ ਤੇ ਦਾਤਾਂ ਰੱਖ ਕੇ ਬੈਠਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਦਾਤਾਂ ਲੈਂਦੇ ਅਸੀਂ ਥੱਕ ਜਾਂਦੇ ਹਾਂ, ਮਾਲਕ ਦਿੰਦਾ ਦਾਤਾਂ ਥੱਕਦਾ ਨਹੀਂ ਤੇ ਨਾ ਉਹਨੂੰ ਕੋਈ ਤਮਾ ਹੈ। ਚਾਹੇ ਕੋਈ ਰੁਪਈਆ ਮੱਥਾ ਟੇਕਦੇ, ਚਾਹੇ ਦਸ ਟੇਕਦੇ, ਚਾਹੇ ਹਜ਼ਾਰ ਟੇਕਦੇ, ਚਾਹੇ ਆਪਣੇ ਮਨ ਦੀ ਭਾਵਨਾ ਹੀ ਲੈ ਕੇ ਆ ਜਾਵੇ ਸਤਿਗੁਰੂ ਦੇ ਦਰ ਤੇ, ਭਾਈ ਉਹ ਵੀ ਪ੍ਰਵਾਨ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਤੇ ਪਿਆਰਿਓ, ਸਤਿਗੁਰੂ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਸਿਮਰਨ ਕੀਤਾ, ਨਾਮ ਧਿਆਇਆ, ਉਹਨਾਂ ਦੇ ਕਾਜ ਜਿਹੜੇ ਨੇ ਉਹ ਸਰ ਜਾਂਦੇ ਨੇ, ਉਹਨਾਂ ਦੇ ਕਾਜ ਸੰਪੂਰਨ ਹੋ ਜਾਂਦੇ ਨੇ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਪਿਆਰਿਓ, ਜਦੋਂ ਗੁਰੂ ਪੂਰੇ ਦੀ ਆਰਾਧਨਾ ਕਰਾਂਗੇ, ਦਰਗਾਹ ਦੇ ਵਿੱਚ ਵੀ ਸਾਡੀ ਰੱਖਿਆ ਕਰੇਗਾ। ਸਰਬ ਸੁੱਖਾਂ ਨਿਧ ਚਰਨ ਹਰ ਭਉਜਲ ਬਿਖਮ ਤਰੇ। ਜੇ ਉਸ ਗੁਣਾਂ ਗੁਣਾਂ ਦੇ, ਨਿਧਾਨਾਂ ਦੇ, ਖਜ਼ਾਨਿਆਂ ਦੇ ਮਾਲਕ ਨੂੰ ਅਸੀਂ ਉਹਦੇ ਚਰਨ ਪਰਸਾਂਗੇ ਤੇ ਪਿਆਰਿਓ, ਭੌਜਲ ਸੰਸਾਰ ਸਮੁੰਦਰ ਜਿਹੜਾ ਬਿਖਮ ਹੈ ਨਾ, ਉਹਨੂੰ ਵੀ ਤਰ ਜਾਵਾਂਗੇ। ਸਤਿਗੁਰੂ ਦੀ ਕਿਰਪਾ ਹੋ ਜਾਏਗੀ, ਸੁੱਖਾਂ ਦੀਆਂ ਪ੍ਰਾਪਤੀਆਂ ਹੋ ਜਾਣਗੀਆਂ। ਪ੍ਰੇਮ ਭਗਤ ਤਿਨ ਪਾਈਆਂ, ਵਿਖਿਆ ਨਾਹੀ ਜਰੇ। ਜਦੋਂ ਪ੍ਰੇਮ ਦੀਆਂ ਡੋਰੀਆਂ ਮਾਲਕ ਦੇ ਨਾਲ ਪਿਆਰਿਓ ਪਾ ਲਈਆਂ ਤੇ ਫਿਰ ਵਿਖਿਆ ਜਿਹੜੀ ਜ਼ਹਿਰ ਹੈ, ਜਿਹੜੇ ਸਾਡੇ ਪਹੁੰਚ ਤੋਂ ਬਗੈਰ ਦੀਆਂ ਗੱਲਾਂ ਨੇ, ਜਿਹੜੇ ਅਸੀਂ ਪਰਮੇਸ਼ਰ ਦੇ ਨਾਮ ਤੋਂ ਬਗੈਰ ਜਿਹੜਾ ਜੋ ਵੀ ਹੈ ਉਹ ਵਿਖਿਆ ਹੈ ਪਿਆਰਿਓ, ਉਹ ਜ਼ਹਿਰ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹਦੇ ਤੋਂ ਵੀ ਮਾਲਕ ਰੱਖਿਆ ਕਰੇਗਾ ਜਦੋਂ ਮਾਲਕ ਨਾਲ ਪ੍ਰੇਮ ਦੀਆਂ ਡੋਰੀਆਂ ਪਾ ਲਾਂਗੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਤੇ ਪਿਆਰਿਓ, ਦੁਬਿਧਾ ਖਤਮ ਹੋ ਜਾਵੇਗੀ, ਨਸ ਜਾਵੇਗੀ। ਕੂੜ ਜਿਹੜਾ ਹੈ ਅੰਦਰੋਂ ਨਿਕਲ ਜਾਏਗਾ ਤੇ ਸੱਚ ਨਾਲ ਹਿਰਦਾ ਘਰ ਭਰ ਜਾਵੇਗਾ। ਕਦੋਂ? ਜਦੋਂ ਪਰਮੇਸ਼ਰ ਹਿਰਦੇ ਵਿੱਚ ਵਸ ਜਾਏਗਾ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਤੇ ਪਿਆਰਿਓ, ਜਿਨ੍ਹਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕੀਤਾ, ਉਸ ਉਹਨਾਂ ਦੇ ਹਿਰਦੇ ਘਰ ਦੇ ਵਿੱਚ ਪ੍ਰਭੂ ਪਤੀ ਪਰਮਾਤਮਾ ਆ ਕੇ ਵਸ ਗਿਆ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਜ਼ਰ ਕਰੇ। ਜਿਨ੍ਹਾਂ ਦੇ ਉੱਤੇ ਪਿਆਰਿਓ ਸਤਿਗੁਰੂ ਮਿਹਰ ਭਰੀ ਨਿਗਾਹ ਕਰ ਦੇਵੇ, ਉਹਨਾਂ ਵਾਸਤੇ ਮਹੀਨੇ, ਦਿਨ, ਮਹੂਰਤ ਸਭ ਭਲੇ ਨੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਰਦਾਸ ਬੇਨਤੀ ਕਰਦੇ ਨੇ, ਐ ਮਾਲਕ, ਐ ਅਕਾਲ ਪੁਰਖ ਪਰਮਾਤਮਾ, ਤੇਰੇ ਅੱਗੇ ਅਰਦਾਸ ਬੇਨਤੀ ਹੈ, ਸਾਨੂੰ ਦਾਨ ਬਖਸ਼ਿਸ਼ ਕਰ। ਦਾਨ ਕੀ ਮੰਗਦੇ ਨੇ? ਆਪ ਜੀ ਦੇ ਦਰਸ਼ਨ ਹੋ ਜਾਣ ਤੇ ਸਾਡਾ ਸਾਰਾ ਜਿਹੜਾ ਜੀਵਨ ਹੈ ਉਹ ਪਵਿੱਤਰ ਹੋ ਜਾਏ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ। ਸੋ ਇਹ ਸੀ ਪਿਆਰਿਓ ਫੱਗਣ ਮਹੀਨੇ ਦੀ ਵਿਚਾਰ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।